ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਸਨੀ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਆਪਣੇ ਇਸ YouTube channel king kabaddi ਤੇ। ਲੋ ਵੀ ਦੋਸਤੋ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਮਿਤੀ 20 ਜਨਵਰੀ 2024 ਨੂੰ ਜਮਰੇੜੀ ਪਹੋਵੇ ਦੇ ਵਿੱਚ ਇੱਕ ਬਹੁਤ ਵੱਡੀ ਚੈਂਪੀਅਨਸ਼ਿਪ ਕਰਵਾਈ ਜਾ ਰਹੀ ਹੈ, ਜਿਸ ਦਾ ਪਹਿਲਾ ਇਨਾਮ 5 ਲੱਖ ਰੁਪਈਆ ਤੇ ਦੂਸਰਾ ਇਨਾਮ 4 ਲੱਖ ਰੁਪਈਆ ਹੋਵੇਗਾ ਤੇ ਬੈਸਟ ਰੇਡਰ ਤੇ ਜਾਫੀ ਨੂੰ 1-1 ਲੱਖ ਰੁਪਈਆ ਦਿੱਤਾ ਜਾਵੇਗਾ ਤੇ ਸੈਮੀਫਾਈਨਲ ਦੇ ਬੈਸਟਾਂ ਨੂੰ 51-51 ਹਜ਼ਾਰ ਰੁਪਈਆ ਦਿੱਤਾ ਜਾਵੇਗਾ ਤੇ ਚਾਰ ਅੰਤਰਰਾਸ਼ਟਰੀ ਟੀਮਾਂ ਪਹੁੰਚ ਰਹੀਆਂ ਨੇ ਇਸ ਚੈਂਪੀਅਨਸ਼ਿਪ ਉੱਤੇ, ਮਾਝਾ, ਮਾਲਵਾ, ਦੁਆਬਾ, ਹਰਿਆਣਾ। ਤੇ ਦੋਸਤੋ, ਆਪਾਂ ਦੁਆਬੇ ਦੀ ਟੀਮ ਦੇ ਬਾਰੇ ਗੱਲ ਕਰਨ ਜਾ ਰਹੇ ਹਾਂਗੇ, ਦੱਸਾਂਗੇ ਦੁਆਬੇ ਦੀ ਟੀਮ ਦੇ ਵਿੱਚ ਕਿਹੜੇ ਕਿਹੜੇ ਪਲੇਅਰ ਖੇਡਣਗੇ। ਵੈਸੇ ਤਾਂ ਦੋਸਤੋ, ਦੁਆਬੇ ਦੀ ਟੀਮ ਦੇ ਵਿੱਚ ਇਹੀ ਪਲੇਅਰ ਖੇਡਣਗੇ ਜਿਨ੍ਹਾਂ ਦੀਆਂ ਫੋਟੋਆਂ ਤੁਸੀਂ ਦੇਖ ਰਹੇ ਹੋਗੇ। ਦੋਸਤੋ, ਦੁਆਬੇ ਦੀ ਟੀਮ ਦੇ ਵਿੱਚ ਪਲੇਅਰ ਖੇਡਣਗੇ ਜਮਰੇੜੀ ਚੈਂਪੀਅਨਸ਼ਿਪ ਉੱਤੇ ਪਾਲਾ ਜਲਾਲਪੁਰੀਆ, ਦੁੱਲਾ ਬੱਗਾ ਪਿੰਡ, Mangi Bagga pind, ਵਾਹਿਗੁਰੂ ਸੀਚੇ ਵਾਲੀਆ, ਬੁਲਟ ਖੀਰਾਂ ਵਾਲੀਆ, ਜੋਧਾ ਸੁਰਖਪੁਰੀਆ, ਜਾਦਾ ਸੁਰਖਪੁਰ, ਬੰਟੀ ਟਿੱਬਾ, ਕਮਲ ਨਵਾਂ ਪਿੰਡ, ਸੰਦੀਪ ਸੁਰਖਪੁਰੀਆ, ਸਨੀ ਕਾਲੇ ਸੰਘਿਆ, ਪਿੰਦੂ ਸੀਚੇਵਾਲ, ਫਰਿਆਦ ਅਲੀ ਸ਼ਕਰਪੁਰ, Saji shakarpura, ਮੰਨਾ ਬਲਨੋ। ਮੈਨੂੰ ਨਹੀਂ ਲੱਗਦਾ ਦੋਸਤੋ ਇਸ ਟੀਮ ਨੂੰ ਕੋਈ ਹਰਾ ਸਕਦਾ, ਕਿਉਂਕਿ ਇਸ ਟੀਮ ਨੇ ਚੈਂਪੀਅਨਸ਼ਿਪ ਦੇ ਉੱਤੇ ਵੀ ਜਿਹੜੀ ਬਾਗੜੀਆਂ ਦੇ ਵਿੱਚ ਹੁੰਦੀ ਆ, ਉੱਥੇ ਵੀ ਬਹੁਤ ਵੱਡਾ ਰਿਕਾਰਡ ਬਣਾਇਆ ਹੋਇਆ ਹੈਗਾ। ਲਗਾਤਾਰ 2 ਸਾਲ ਤੋਂ ਜਿੱਤਦੀ ਆ ਰਹੀ ਹੈ ਇਹ ਟੀਮ ਤੇ ਹੁਣ ਤਾਂ ਹੋਰ ਵੀ ਪਾਲੇ ਤੇ ਦੁੱਲੇ ਨਾਲ, ਮੰਗੀ ਨਾਲ ਸਟਰੋਂਗ ਹੋ ਗਈ ਇਹ ਟੀਮ। ਤੇ ਬਾਕੀ ਤੁਹਾਡਾ ਮਨਪਸੰਦੀ ਪਲੇਅਰ ਕਿਹੜਾ ਇਸ ਟੀਮ ਦੇ ਵਿੱਚ, ਕਮੈਂਟ ਕਰਕੇ ਜਰੂਰ ਦੱਸਿਓ।